ਕਿਸੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕਿਸੇ ਸਮੇਂ ਸਵਾਲ ਕੀਤਾ ਸੀ ਕਿ ਸ਼ਾਂਤੀ ਅਤੇ ਵੀਰਤਾ ਦਾ ਆਪਸ ਵਿੱਚ ਸੁਮੇਲ ਕਿਵੇਂ ਸੰਭਵ ਹੈ? ਤੁਸੀਂ ਇੱਕ ਪਾਸੇ ਧਰਮ ਦੀ ਸਿੱਖਿਆ ਦਿੰਦੇ ਹੋ ਤੇ ਦੂਜੇ ਪਾਸੇ ਇਹ ਵੀ ਕਹਿੰਦੇ ਹੋ ਕਿ ਸਾਨੂੰ ਨਿਰਭੈ ਹੋਣਾ ਪਏਗਾ, ਸੂਰਬੀਰ ਵੀ ਬਣਨਾ ਪਏਗਾ, ਪਰ ਇਹ ਗੱਲ ਦੋਵਾਂ ਗੱਲਾਂ ਦੇ ਵਿੱਚ ਰਹਿਣਾ ਕਿਵੇਂ ਸੰਭਵ ਹੈ? ਆਮ ਕਰਕੇ ਤਾਂ ਜੇ ਕੋਈ ਸੂਰਬੀਰ ਹੈ, ਬਹਾਦਰ ਹੈ, ਉਹਦੇ ਜੀਵਨ ਵਿੱਚ ਸ਼ਾਂਤੀ ਜਾਂ ਟਿਕਾਅ ਲੱਭਣਾ ਬੜਾ ਔਖਾ ਹੋ ਜਾਂਦਾ ਹੈ। ਪਰ ਦੂਜੇ ਪਾਸੇ ਜੇ ਸ਼ਾਂਤੀ ਦੀ ਗੱਲ ਕਰਦੇ ਆ, ਜੇ ਸਿਮਰਨ ਦੀ ਗੱਲ ਕਰਦੇ ਆ, ਸੇਵਾ ਦੀ ਗੱਲ ਕਰਦੇ ਆ, ਤਾਂ ਉੱਥੇ ਫਿਰ ਸੂਰਬੀਰਤਾ ਹੋਣੀ ਬੜੀ ਔਖੀ ਹੈ ਤੇ ਉਹਨੂੰ ਸਾਂਭਣਾ ਬੜਾ ਔਖਾ ਏ। ਜੇ ਬੰਦਾ ਸ਼ਾਂਤੀ ਦੇ ਵਿੱਚ ਹੈ, ਸੇਵਾ ਦੇ ਵਿੱਚ ਜੁੜਿਆ ਹੋਇਆ ਏ, ਤਾਂ ਉਹਦੇ ਲਈ ਫਿਰ ਜੁਝਾਰੂ ਪੁਣੇ ਦਾ ਪੱਖ ਬੜਾ ਨਿਭਾਉਣਾ ਔਖਾ ਹੋ ਜਾਂਦਾ ਹੈ। ਇਹ ਗੱਲ ਕਿਵੇਂ ਸੰਭਵ ਹੈ? ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬੜਾ ਪਿਆਰਾ ਜਵਾਬ ਦਿੱਤਾ ਸੀ ਕਿ ਸਾਨੂੰ ਸਾਡੇ ਦਾਦੇ ਕੋਲੋਂ ਸ਼ਾਂਤੀ ਦਾ ਗੁਣ ਵਿਰਸੇ ਵਿੱਚ ਪ੍ਰਾਪਤ ਹੋਇਆ ਏ, ਜਿਨ੍ਹਾਂ ਨੇ ਤਪਦੀ ਹੋਈ ਲੋਅ ਤੇ ਬੈਠ ਕੇ ਵੀ ਮਾਲਕ ਦਾ ਇਉਂ ਸ਼ੁਕਰਾਨਾ ਕੀਤਾ ਏ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਦਾਦੇ ਕੋਲੋਂ ਤਾਂ ਵਿਰਸੇ ਵਿੱਚ ਹੀ ਸਾਨੂੰ ਸ਼ਾਂਤੀ ਦੀ ਦਾਤ ਪ੍ਰਾਪਤ ਹੋਈ ਹੈ, ਪਰ ਦੂਜੇ ਪਾਸੇ ਆਪਣੇ ਪਿਤਾ ਕੋਲੋਂ, ਜਿਨ੍ਹਾਂ ਨੇ ਦੋ ਮੀਰੀ ਪੀਰੀ ਦੀਆਂ ਤੇਗਾਂ ਪਹਿਨ ਕੇ ਦੁਨੀਆ ਨੂੰ ਬਹਾਦਰੀ ਦਾ, ਨਿਰਭੈਤਾ ਦਾ, ਸੂਰਬੀਰਤਾ ਦਾ ਸੁਨੇਹਾ ਦਿੱਤਾ, ਆਪਣੇ ਪਿਤਾ ਦੀ ਸੂਰਬੀਰਤਾ ਬਹਾਦਰੀ ਦੇ ਵਿੱਚੋਂ ਸਾਨੂੰ ਇਹ ਬਹਾਦਰੀ ਦਾ, ਜੁਝਾਰੂ ਪੁਣੇ ਦਾ ਜਿਹੜਾ ਗੁਣ ਹੈ, ਉਹ ਵੀ ਵਿਰਸੇ ਵਿੱਚ ਹੀ ਪ੍ਰਾਪਤ ਹੋਇਆ ਹੈ। ਇਸ ਕਰਕੇ ਇਹ ਦੋਵੇਂ ਗੁਣ ਸਾਡੇ ਜੀਵਨ ਵਿੱਚ ਨੇ, ਸਾਡੇ ਸੁਭਾਅ ਦੇ ਵਿੱਚ ਨੇ ਤੇ ਕਦੇ ਵੀ ਸਾਡੇ ਕਿਰਦਾਰ ਤੋਂ ਵੱਖ ਨਹੀਂ ਹੋ ਸਕਦੇ।